ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਤੁਹਾਨੂੰ ਕਹੇ ਨੂੰ ਵੀ ਘਰ ਵਿਕਾ ਦਿਓ, ਘਰ ਵਿਕਾ ਦਿਓ। ਆ ਗੇਟ ਖੋਲ ਕੇ ਦੇਖੀ ਕੌਣ ਹੈ ਬਾਹਰ। ਨਾ ਤੇਰੇ ਪੈਰਾਂ ਨੂੰ ਕੀ ਮਹਿੰਦੀ ਲੱਗੀ ਏ? ਉੱਠ ਕੇ ਖੋਲ ਦੇ, ਵੇਲਾ ਝੋਟਾ ਕਿਸੇ ਥਾਂ ਦਾ।
ਗਲਤੀ ਹੋ ਗਈ ਜੀ, ਅੰਦਰ ਆ ਕੇ ਬੈਲ ਮਾਰਨੀ ਸੀ। ਆ ਜਾ ਸੀਮਾ।
ਆ ਜਾ, ਆ ਜਾ ਸੀਮਾ, ਆ ਜਾ, ਆ ਜਾ।
ਤੂੰ ਮੇਰੇ ਪਿੱਛੇ ਰਹਿ ਸੀਮਾ।
ਆ ਤਾਂ ਗਏ ਇੱਥੇ, ਪਰ ਹੁਣ ਬਚ ਕੇ ਨਹੀਂ ਜਾਂਦੇ। ਸਿਰ 'ਚ ਗੋਲੀ ਮਾਰ ਸਕਦੇ, ਸਿਰ 'ਚ ਮਾਰ, ਸਿਰ 'ਚ।
ਸੀਮਾ, ਮੈਂ ਕਹਿੰਦਾ ਆਪਾਂ ਚੱਲੀਏ ਇੱਥੋਂ।
ਸਹੀ ਗੱਲ ਹੈ ਜੀ। ਮਰ ਜਾਣਿਆ, ਕਿੰਨਾ ਟਾਈਮ ਹੋ ਗਿਆ ਮੈਨੂੰ ਤੈਨੂੰ ਆਵਾਜ਼ਾਂ ਮਾਰਦੀ ਨੂੰ ਵੀ ਚਾਹ ਬਣ ਗਈ, ਆ ਕੇ ਲੈ ਜਾ ਰਸੋਈ ਚੋਂ। ਉਹ ਮੈਨੂੰ ਤਾਂ ਸੁਣਿਆ ਨਹੀਂ ਕੁਛ।
ਆਹੋ, ਤੈਨੂੰ ਕਿੱਥੇ ਸੁਣਦਾ ਹੁਣ?
ਪਤਾ ਨਹੀਂ ਆ ਡੀਲਰ ਕੀ ਕਰਦੇ ਰਹਿੰਦੇ ਨੇ, ਕੰਮ ਕਾਰ ਕਰਕੇ ਰਾਜੀ ਨਹੀਂ। ਹੈਲੋ, ਹਾਂਜੀ ਡੀਲਰ ਸਾਹਿਬ, ਸਤਿ ਸ੍ਰੀ ਅਕਾਲ। ਤਾਂ ਠੀਕ ਹੈ, ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਤੁਹਾਨੂੰ ਕਹੇ ਨੂੰ ਵੀ ਘਰ ਵਿਕਾ ਦਿਓ, ਘਰ ਵਿਕਾ ਦਿਓ। ਉਹ ਮੰਨਿਆ ਗਾਹਕ ਚਾਰ ਪੰਜ ਆਏ ਨੇ, ਪਰ ਕੋਈ ਸਾਈ ਵੀ ਤਾਂ ਦੇ ਕੇ ਜਾਵੇ। ਅੱਛਾ, ਜਾ ਰਿਹਾ ਗਾਹਕ ਕੋਈ? ਪੱਕਾ ਗਾਹਕ ਹੈ? ਚਲੋ ਭੇਜ ਦੋ, ਮੈਂ ਘਰੇ ਹੀ ਹਾਂ ਅੱਜ। ਆਪਣਾ ਭਗਵਾਨ, ਅੱਜ ਗਾਹਕ ਆ ਰਿਹਾ ਆਪਣਾ ਘਰ ਦੇਖਣ।
ਆਹੋ, ਪਹਿਲਾਂ ਵੀ ਤਾਂ ਕਿੰਨੇ ਆਏ ਨੇ, ਮਰ ਜਾਣੇ, ਸਾਰੀ ਚਾਹ ਪੀ ਕੇ ਮੁੜ ਜਾਂਦੇ ਨੇ, ਕੋਈ ਵੀ ਨਹੀਂ ਸਾਈ ਫੜਾ ਕੇ ਜਾਂਦਾ। ਡੈਡੀ ਯਾਰ, ਮੈਨੂੰ ਕੈਨੇਡਾ ਕਦੋਂ ਭੇਜੇਗਾ?
ਉਹ ਤੈਨੂੰ ਭੇਜਣ ਵਾਸਤੇ ਤਾਂ ਸਿਆਪਾ ਕਰ ਰਿਹਾ ਘਰ ਵੇਚਣ ਦਾ।
ਇਹੀ ਘਰ ਲੱਗਦਾ ਹੈ।
ਆ ਭੋਲੇ ਪੁੱਤ, ਦੇਖੀ ਕੌਣ ਹੈ ਬਾਹਰ।
ਉਹ ਡੈਡੀ, ਛੇੜ ਨਾ ਯਾਰ, ਮੇਰੇ ਪਿੱਛੇ ਬੰਦੇ ਪਏ ਹੋਏ ਨੇ।
ਹਾਂ, ਤੇਰੇ ਪਿੱਛੇ ਤਾਂ ਕੋਈ ਨਾ ਕੋਈ ਪਿਆ ਹੀ ਰਹਿੰਦਾ ਹੈ। ਆਪਣਾ ਭਗਵਾਨ, ਆ ਗੇਟ ਖੋਲ ਕੇ ਦੇਖੀ ਕੌਣ ਹੈ ਬਾਹਰ।
ਨਾ ਤੇਰੇ ਪੈਰਾਂ ਨੂੰ ਕੀ ਮਹਿੰਦੀ ਲੱਗੀ ਏ? ਉੱਠ ਕੇ ਖੋਲ ਦੇ, ਵੇਲਾ ਝੋਟਾ ਕਿਸੇ ਥਾਂ ਦਾ।
ਚੱਲ ਤੂੰ ਰਹਿਣ ਦੇ, ਮੈਂ ਦੇਖਦਾ ਕੌਣ ਹੈ।
ਕੋਈ ਗੇਟ ਹੀ ਨਹੀਂ ਖੋਲ ਰਿਹਾ ਹਨਾ ਸੀਮਾ?
ਦੇਖੋ ਜੀ, ਲੱਗਦਾ ਕੋਈ ਆ ਗਿਆ। ਹਾਂਜੀ, ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜੂ ਹੈ ਜੀ ਤੇ ਇਹ ਮੇਰੀ ਵਾਈਫ ਹੈ ਜੀ ਸੀਮਾ।
ਰਾਜੂ, ਇਹ ਕਿਹੋ ਜਿਹਾ ਬਈਆਂ ਵਾਲਾ ਨਾਮ ਹੋਇਆ?
ਤੁਸੀਂ ਇਹ ਛੱਡੋ ਜੀ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਹ ਘਰ ਵੇਚਣ ਤੇ ਲਾਇਆ ਹੋਇਆ?
ਕਮਾਲ ਦੀ ਗੱਲ ਹੈ ਯਾਰ, ਸਾਡਾ ਘਰ ਹੈ, ਅਸੀਂ ਵੇਚੀਏ ਚਾਹੇ ਜੋ ਮਰਜ਼ੀ ਕਰੀਏ, ਤੂੰ ਕੌਣ ਹੈ ਪੁੱਛਣ ਵਾਲਾ?
ਉਹ ਸਾਨੂੰ ਮੰਨੇ ਡੀਲਰ ਨੇ ਭੇਜਿਆ ਜੀ ਘਰ ਵਾਸਤੇ, ਘਰ ਦੇਖਣ।
ਉਹ ਅੱਛਾ, ਤੁਸੀਂ ਅੰਦਰ ਆ ਜਾਓ ਫਿਰ, ਤੁਸੀਂ ਬਾਹਰ ਕਾਹਤੋਂ ਖੜੇ ਹੋ?
ਗਲਤੀ ਹੋ ਗਈ ਜੀ, ਅੰਦਰ ਆ ਕੇ ਬੈਲ ਮਾਰਨੀ ਸੀ। ਆ ਜਾ ਸੀਮਾ।
ਆ ਜਾ, ਆ ਜਾ ਸੀਮਾ, ਆ ਜਾ, ਆ ਜਾ।
ਤੂੰ ਮੇਰੇ ਪਿੱਛੇ ਰਹਿ ਸੀਮਾ। ਘਰ ਤਾਂ ਠੀਕ ਹੈ।
ਉਹ ਭੱਜ ਲੈ, ਭੱਜ ਲੈ, ਬੰਦੇ ਪੈ ਗਏ ਓਏ।
ਉਹ ਕਿੱਥੇ ਆ ਗਏ ਬੰਦੇ, ਕਿੱਥੇ ਆ ਗਏ?
ਉਹ ਚਾਕੂ ਨਾਲ ਗਲਾ ਵੱਢ ਦੇ ਓਏ ਇਹਦਾ।
ਕੀ ਕਹੀ ਜਾਂਦਾ ਯਾਰ ਤੂੰ?
ਉਹ ਡਰਨ ਆਈ, ਇਹ ਤਾਂ ਮੇਰਾ ਮੁੰਡਾ ਗੇਮ ਖੇਡ ਰਿਹਾ। ਜਾ ਮੇਰੇ ਪੁੱਤ, ਦੂਜੇ ਕਮਰੇ 'ਚ ਜਾ।
ਆ ਤਾਂ ਗਏ ਇੱਥੇ, ਪਰ ਹੁਣ ਬਚ ਕੇ ਨਹੀਂ ਜਾਂਦੇ। ਸਿਰ 'ਚ ਗੋਲੀ ਮਾਰ ਸਕਦੇ, ਸਿਰ 'ਚ ਮਾਰ, ਸਿਰ।
ਸੀਮਾ, ਮੈਂ ਕਹਿੰਦਾ ਆਪਾਂ ਚੱਲੀਏ ਇੱਥੋਂ।
ਸਹੀ ਗੱਲ ਹੈ ਜੀ।
ਉਹ ਨਹੀਂ ਨਹੀਂ ਜੀ। ਉਹ ਭੋਲੇ, ਤੈਨੂੰ ਅਕਲ ਨਹੀਂ ਹੈਗੀ? ਚੱਲ ਦੂਜੇ ਕਮਰੇ 'ਚ।
ਉਹ ਹੁਣ ਛੱਡ ਦੇ ਇਹਨੂੰ, ਇਹਨੂੰ ਤਾਂ ਸਾਲੇ ਨੂੰ ਜਾਂਦੇ ਹੋਏ ਪਤਾ ਦੱਸਾਂਗੇ ਆਪਾਂ।
ਹਾਏ, ਮੈਨੂੰ ਤਾਂ ਜੀ ਡਰ ਲੱਗੀ ਜਾਂਦਾ ਹੈ। ਓਹੋ, ਤੁਸੀਂ ਕਾਹਤੋਂ ਡਰ ਗਏ? ਉਹ ਤਾਂ ਬੱਚਾ ਹੈ, ਗੇਮ ਖੇਡ ਰਿਹਾ ਹੈ।
ਬੱਚੇ ਤਾਂ ਜੀ ਹੋਰ ਵੀ ਬਹੁਤ ਦੇਖੇ ਨੇ, ਪਰ ਤੁਹਾਡੇ ਵਾਲਾ ਤਾਂ ਸਾਰਿਆਂ ਤੋਂ ਹੀ ਸਿਰਾ ਹੈ।
ਫਿਰ ਮੁੰਡਾ ਵੀ ਤਾਂ ਦੇਖੋ ਨਾ ਜੀ ਕਿਹਦਾ ਹੈ।
ਕਿਹਦਾ ਜੀ?
ਉਹ ਮੇਰਾ, ਹੋਰ ਕਿਹਦਾ?
ਅੱਛਾ ਅੱਛਾ, ਸੀਮਾ, ਮੈਂ ਸੋਚਿਆ ਕਿਸੇ ਹੋਰ ਦਾ ਹੈ।
ਭਗਵਾਨ, ਚਾਹ ਨਹੀਂ ਬਣਾਈ ਹਜੇ?
ਉਹ ਚਾਹ ਤਾਂ ਕੀ ਕਰਨੀ ਸੀ ਜੀ।
ਚਾਹ ਦੀ ਤਾਂ ਕੀ ਲੋੜ ਸੀ ਜੀ। ਉਹ ਨਹੀਂ ਨਹੀਂ ਜੀ, ਐਦਾਂ ਦੀ ਕੋਈ ਗੱਲ ਨਹੀਂ ਹੈ। ਉਹ ਲੋ ਜੀ, ਚਾਹ ਵੀ ਆ ਗਈ ਉਧਰੋਂ।
ਨਾ ਮਰ ਜਾਣਿਆ, ਕਿੰਨਾ ਟਾਈਮ ਹੋ ਗਿਆ ਮੈਨੂੰ ਤੈਨੂੰ ਆਵਾਜ਼ਾਂ ਮਾਰਦੀ ਨੂੰ ਵੀ ਚਾਹ ਬਣ ਗਈ, ਆ ਕੇ ਲੈ ਜਾ ਰਸੋਈ ਚੋਂ।
ਉਹ ਮੈਨੂੰ ਤਾਂ ਸੁਣਿਆ ਨਹੀਂ ਕੁਛ।
ਆਹੋ, ਤੈਨੂੰ ਕਿੱਥੇ ਸੁਣਦਾ ਹੁਣ?
ਦੇਖ ਕਿਵੇਂ ਬੈਠਾ ਆਪਣੀ ਮਾਂ ਦੇ ਅੱਗੇ।
ਅਲੇ ਡੱਫ ਲੈ ਹੁਣ, ਨਾਲੇ ਪਿਆ ਦੇ ਇਹਨਾਂ ਨੂੰ ਵੀ। ਗਈ, ਕਿਆ ਸ਼ੁਕਰ ਹੈ।
ਵੈਸੇ ਇੱਕ ਗੱਲ ਕਹਾਂ ਜੀ, ਗੁੱਸਾ ਨਾ ਕਰਿਓ, ਜਨਾਨੀ ਤੁਸੀਂ ਬਹੁਤ ਸਿਰ ਤੇ ਚੜਾਈ ਹੋਈ ਹੈ।
ਉਹ ਅੱਜ ਕੱਲ ਦੀਆਂ ਜਨਾਨੀਆਂ ਨਹੀਂ ਸੁਣਦੀਆਂ ਜੀ ਕਿਸੇ ਦੀ। ਅੱਜ ਕੱਲ ਦੀਆਂ ਜਨਾਨੀਆਂ ਤਾਂ ਅੱਗ ਨੇ ਅੱਗ, ਇਹਨਾਂ ਤੋਂ ਤਾਂ ਰੱਬ ਹੀ ਬਚਾਵੇ। ਸਿਰਫ ਤੁਹਾਨੂੰ ਛੱਡ ਕੇ ਸੀਮਾ ਜੀ, ਤੁਸੀਂ ਸਾਰਿਆਂ ਨਾਲੋਂ ਘੈਂਟ ਹੋ।
ਕੀ ਕਿਹਾ?
ਮੇਰਾ ਮਤਲਬ ਜੀ ਸਾਰਿਆਂ ਨਾਲੋਂ ਵਧੀਆ ਹੋ ਤੁਸੀਂ।